ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਗੱਲ ਕਰਦੇ ਹਾਂ ਬਾਗੜੀਆਂ ਦੀ ਕਬੱਡੀ ਚੈਂਪੀਅਨਸ਼ਿਪ ਦੀ। ਹਾਂਜੀ ਦੋਸਤੋ, ਜਿੱਥੇ ਵੱਡੇ ਬਜਟ ਤੇ ਵੱਡਾ ਟੂਰਨਾਮੈਂਟ ਕਰਵਾਇਆ ਗਿਆ ਤੇ ਦੋਸਤੋ ਜਿੱਥੇ ਚੋਟੀ ਦੇ ਖਿਡਾਰੀਆਂ ਨੇ ਹਿੱਸਾ ਲਿਆ ਤੇ ਚੋਟੀ ਦੀਆਂ ਟੀਮਾਂ ਬਣੀਆਂ ਸੀ। ਤੇ ਦੋਸਤੋ ਗੱਲ ਕਰ ਲਈਏ final result ਦੀ, ਤਾਂ ਫਾਈਨਲ ਮੈਚ ਖੇਡੇ ਗਏ ਜੀ ਕਪੂਰਥਲਾ ਮੋਗ ਤੇ ਮੋਗਾ, ਮੁਕਤਸਰ ਤੇ ਫਾਜ਼ਿਲਕਾ ਦੀਆਂ ਟੀਮਾਂ ਦੇ ਵਿਚਕਾਰ, ਤੇ ਫਸਟ ਟੀਮ ਰਹੀ ਹੈ ਕਪੂਰਥਲਾ ਦੀ। ਤੇ ਦੋਸਤੋ ਪਹਿਲਾ ਇਨਾਮ ਸੀ ਚਾਰ ਲੱਖ ਰੁਪਈਆ ਤੇ ਕਪੂਰਥਲਾ ਦੇ ਰਹੇ ਇਕਵੰਜਾ ਪੁਆਇੰਟ, ਤੇ ਸੈਕਿੰਡ ਟੀਮ ਰਹੀ ਮੋਗਾ, ਮੁਕਤਸਰ, ਫਾਜ਼ਿਲਕਾ ਦੀ, ਇਕੱਤੀ ਪੁਆਇੰਟ ਰਹੇ ਤੇ ਸੈਕਿੰਡ ਪ੍ਰਾਈਜ਼ ਸੀ ਤਿੰਨ ਲੱਖ ਰੁਪਈਆ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਰਿਹਾ ਜੀ ਬੰਟੀ ਟਿੱਬੇ ਵਾਲਾ, ਸਤਾਰਾਂ ਟੱਚ ਲਾ ਕੇ ਸਤਾਰਾਂ ਪੁਆਇੰਟ ਲਏ। ਤੇ ਦੋਸਤੋ ਬੈਸਟ ਜਾਫੀ ਬਣੇ ਯੋਧਾ ਸੁਰਖਪੁਰ ਵਾਲਾ, ਜਿਸ ਨੇ ਅਠਾਰਾਂ ਟੱਚ ਲਾ ਕੇ ਪੰਜ ਪੁਆਇੰਟ ਲਏ। ਤੇ ਦੋਸਤੋ ਬੈਸਟਾਂ ਨੂੰ ਨਿਊ ਹੋਲੈਂਡ ਟਰੈਕਟਰ ਦਿੱਤੇ ਗਏ ਸੀ। ਹਾਂਜੀ ਦੋਸਤੋ, ਤੁਹਾਨੂੰ ਕਿਸ ਦੀ ਖੇਡ ਵਧੀਆ ਲੱਗੀ ਚੈਂਪੀਅਨਸ਼ਿਪ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਕਬੱਡੀ ਤਿੰਨ ਸੌ ਪੈਂਹਠ ਉੱਤੇ ਲਾਈਵ ਦੇਖਣ ਵਾਲਿਆਂ ਦੀ ਗਿਣਤੀ ਹੈ ਜੋ ਇੱਕ ਲੱਖ ਦੇ ਕਰੀਬ ਪਹੁੰਚ ਗਈ ਸੀ। ਹਾਂਜੀ ਦੋਸਤੋ, ਇਹ ਹੈ ਕਬੱਡੀ ਦਾ ਕਰੇਜ। ਤੁਹਾਡੇ ਵਿੱਚੋਂ ਕੌਣ ਕੌਣ ਕਬੱਡੀ ਦੀ ਚੈਂਪੀਅਨਸ਼ਿਪ ਦੇਖ ਰਿਹਾ ਸੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ।